ਤਸਵੀਰਾਂ ਦੇ ਵਿੱਚ ਤੁਸੀਂ ਸਨਮਾਨਿਤ ਹੁੰਦੇ ਹੋਏ ਕਿਸਾਨ ਆਗੂਆਂ ਨੂੰ ਵੀ ਦੇਖ ਰਹੇ ਹੋ। ਹੋਰ ਵੀ ਸ਼ਹਿਰ ਦੀਆਂ ਪਤਵੰਤੇ ਸੱਜਣਾਂ ਨੂੰ ਤੁਸੀਂ ਸਨਮਾਨਿਤ ਹੁੰਦਿਆਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਬੈਂਕ ਦੇ ਆਫੀਸਰ ਸਾਹਿਬਾਨਾਂ ਵੱਲੋਂ, ਬੈਂਕ ਮੁਲਾਜ਼ਮਾਂ ਵੱਲੋਂ ਬਾਬਾ ਵਨਦੀਪ ਸਿੰਘ ਜੀ ਵਰੈਟੀ ਉਹਨਾਂ ਦਾ ਸਨਮਾਨ, ਹੋਰ ਵੀ ਇੱਥੇ ਜਿਹੜੇ ਕਿਸਾਨ ਆਗੂ ਉਹਨਾਂ ਦਾ ਸਨਮਾਨ, ਗੋਪਾਲ ਸ਼ਰਮਾ ਜੀ ਦਾ ਸਨਮਾਨ, ਜੋਗਿੰਦਰ ਸਿੰਘ ਪੰਜਰਸ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਉਹਨਾਂ ਦਾ ਸਨਮਾਨ, ਗੋਪਾਲ ਸ਼ਰਮਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਸੀ ਵੀ ਨੇ ਸਮਾਣੇ ਤੋਂ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ।
ਜਿਸ ਕਿਸਾਨ ਭਰਾ ਕੋਲੇ 4 ਏਕੜ ਜਾਂ ਉਸ ਤੋਂ ਵੱਧ ਜ਼ਮੀਨ ਹੈ, ਉਸ ਨੂੰ ਅਸੀਂ ਡਬਲ ਸਕੇਲ ਆਫ ਫਾਈਨਾਂਸ ਦੇ ਹਿਸਾਬ ਨਾਲ ਕਰਜ਼ਾ ਦੇ ਸਕਦੇ ਹਾਂ। ਤਾਂ ਇਹ ਸਹੂਲਤ ਦਾ ਤੁਸੀਂ ਪੂਰਾ ਲਾਭ ਉਠਾ ਸਕਦੇ ਹੋ। ਉਸ ਤੋਂ ਇਲਾਵਾ ਅੱਜ ਕੱਲ੍ਹ ਜਿਵੇਂ ਖੇਤੀ ਦੇ ਪ੍ਰੋਗਰੈਸਿਵ ਫਾਰਮਰ ਹੋ ਗਏ, ਜਿਹਦੇ ਵਿੱਚ ਖੇਤੀ ਦੇ ਜਿਹੜੇ ਸਾਧਨ ਹੈ ਕੁਝ ਮਹਿੰਗੇ ਵੀ ਹੋ ਗਏ ਔਰ ਫਸਲਾਂ ਦੀ ਜਿਹੜੀ ਉਪਜ ਹੈ ਉਹ ਵੀ ਦੋ ਤੋਂ ਤਿੰਨ ਹੋ ਗਈ, ਤਿੰਨ ਤੋਂ ਚਾਰ ਫਸਲਾਂ ਵੀ ਅੱਜ ਕੱਲ੍ਹ ਲਈਆਂ ਜਾ ਰਹੀਆਂ ਨੇ। ਉਹਨਾਂ ਵਾਸਤੇ ਜਿਹੜੇ ਖੇਤੀ ਦੇ ਉਪਕਰਨ ਨੇ, ਉਹ ਵੀ ਅਸੀਂ ਮੁਹੱਈਆ ਕਰਵਾਉਂਦੇ ਹਾਂ ਐਗਰੀ ਇਨਫਰਾ ਫੰਡ ਦੀ ਸਕੀਮ 'ਚ। ਸਾਡੇ ਬ੍ਰਾਂਚ ਤੋਂ, ਸਾਡੇ ਬੈਂਕ ਤੋਂ ਬਹੁਤ ਲੋਕਾਂ ਨੇ ਇਸ ਸਕੀਮਾਂ ਦਾ ਲਾਭ ਲਿਆ ਹੈ।
ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਖੇਤੀ ਧੰਦੇ ਦਾ ਸਾਡੇ ਦੇਸ਼ ਦੀ ਆਰਥਿਕ ਆਮਦਨ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਕਿਸਾਨ ਵੀਰ ਇਸ ਦੀ ਰੀੜ੍ਹ ਦੀ ਹੱਡੀ ਹਨ।
ਅੱਜ ਜਿੱਥੇ ਆਪਾਂ ਇਕੱਤਰ ਹੋਏ ਆ, ਉੱਥੇ ਹੀ ਬਹੁਤ ਸਾਰੇ ਮੁਤਬਰ ਇਲਾਕੇ ਦੇ ਸੱਜਣ ਹਾਜ਼ਰ ਹੋਏ। ਸਰਦਾਰ ਅਮਰਜੀਤ ਸਿੰਘ ਜੀ ਪੰਜਰਥ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬਹੁਤ ਬੜਾ ਨਾਮ ਹੈ, ਸਾਬਕਾ ਚੇਅਰਮੈਨ ਪੰਜਾਬ ਜਲ ਪ੍ਰਬੰਧਨ ਵਿਕਾਸ ਬੋਰਡ, ਜੇਪੀ ਫਿਲਿੰਗ ਸਟੇਸ਼ਨ, ਗੁਰੂ ਤੇਗ ਬਹਾਦਰ ਰਾਈਸ ਮਿਲ, ਉਹ ਵੀ ਹਾਜ਼ਰ ਹੋਏ। ਉਹਨਾਂ ਨੂੰ ਬੇਨਤੀ ਕਰਦਾ ਉਹ ਸਟੇਜ ਤੇ ਆ ਜਾਣ। ਤਾਂ ਅਮਰਜੀਤ ਸਿੰਘ ਜੀ ਪੰਜਰਥ ਨੂੰ ਬੇਨਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਨੈਣਾ ਆਰੀਆ ਧਰਮਸ਼ਾਲਾ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਕਿਸਾਨਾਂ ਦੀ ਭਲਾਈ ਅਤੇ ਖੁਸ਼ਹਾਲੀ ਵੱਲ ਇੱਕ ਹੋਰ ਕਦਮ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਹ ਪ੍ਰੋਗਰਾਮ ਕਿਸਾਨ ਅਵੇਅਰਨੈਸ ਪ੍ਰੋਗਰਾਮ ਸੀ ਔਰ ਭਾਰਤੀ ਸਟੇਟ ਬੈਂਕ ਦੀ ADB branch Samana, branch Gajewasi, branch Badshahpur, branch Kamalpur ਵੱਲੋਂ ਕਰਵਾਏ ਗਏ ਇੱਕ ਸਾਂਝੇ ਕਿਸਾਨ ਵਪਾਰੀ ਸੰਮੇਲਨ ਦੌਰਾਨ ਅੱਜ ਸਮਾਣਾ ਸ਼ਹਿਰ ਦੀਆਂ ਮਹਿਨਾਜ਼ ਹਸਤੀਆਂ ਨੇ ਹਾਜ਼ਰੀ ਭਰੀ ਔਰ ਜਿਨ੍ਹਾਂ ਵਿੱਚੋਂ ਜਥੇਦਾਰ ਅਮਰਜੀਤ ਸਿੰਘ ਪੰਜਰਥ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਦੇ ਨਾਲ ਹੀ ਗੋਪਾਲ ਸ਼ਰਮਾ ਜੀ ਵੱਡੇ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਧਾਰਮਿਕ ਸ਼ਖਸੀਅਤਾਂ ਦੇ ਵਿੱਚੋਂ ਬਾਬਾ ਬਨਦੀਪ ਸਿੰਘ ਜੀ ਵੜੈਚ ਸਾਹਿਬ ਔਰ ਸਰਦਾਰ ਬੇਅੰਤ ਸਿੰਘ ਜੀ ਵਿਰਕ, ਪੱਪੀ ਹੋਣੀ, ਭਾਜੀ ਹੋਣੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਔਰ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਸਟੇਟ ਬੈਂਕ ਆਫ ਇੰਡੀਆ ਦੇ ਜਿਹੜੇ ਆਫੀਸਰ ਸਾਹਿਬਾਨ ਸੀ, ਉਹਨਾਂ ਵੱਲੋਂ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ।
ਸੋ ਤਸਵੀਰਾਂ ਦੇ ਵਿੱਚ ਤੁਸੀਂ ਪੰਜਰਸ ਸਾਹਿਬ ਨੂੰ ਦੇਖ ਰਹੇ ਹੋ, ਜੋ ਕਿ ਉਚੇਚੇ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਨ। ਜੇ ਗੱਲ ਕਰੀਏ ਤਾਂ ਵੱਖ-ਵੱਖ ਸਮਿਆਂ ਦੌਰਾਨ ਹਰ ਵੇਲੇ ਹੀ ਪ੍ਰੋਗਰਾਮ ਜਿਹੜੇ SBI ਕਰਦੀ ਰਹਿੰਦੀ ਹੈ, ਵੱਡੇ ਉਪਰਾਲੇ ਕਰਦੀ ਰਹਿੰਦੀ ਹੈ ਔਰ ਇਸ ਪ੍ਰੋਗਰਾਮ ਦੌਰਾਨ ਵੱਖ-ਵੱਖ ਜਿਹੜੇ ਆਗੂਆਂ ਵੱਲੋਂ ਔਰ ਬੈਂਕ ਦੇ ਜਿਹੜੇ ਆਫੀਸਰ ਸਾਹਿਬਾਨਾਂ ਵੱਲੋਂ ਲੋਕਾਂ ਨੂੰ ਅਵੇਅਰਨੈਸ ਬਾਰੇ ਸੰਬੋਧਨ ਵੀ ਕੀਤਾ ਗਿਆ। ਬਹੁਤ ਵਧੀਆ ਉਪਰਾਲਾ ਹੈ। ਜੇ ਗੱਲ ਕਰੀਏ, SBI bank ਦੀਆਂ ਬਹੁਤ ਜ਼ਿਆਦਾ ਬ੍ਰਾਂਚਾਂ ਨੇ ਇੰਡੀਆ ਦੇ ਵਿੱਚ ਔਰ ਕਾਫੀ ਅੱਛਾ ਇਹਨਾਂ ਦਾ ਇੱਕ ਹੋਲਡ ਵੀ ਹੈ। ਬਾਕੀ ਜਿਹੜੇ ਬੈਂਕ ਨੇ, ਉਹਨਾਂ ਨਾਲੋਂ ਵਿਆਜ ਦੀ ਦਰ ਜਿਹੜੀ ਹੈ ਉਹ ਵੀ ਘੱਟ ਹੈ SBI bank ਦੀ। ਸੋ ਚੰਗੀ ਅਵੇਅਰਨੈਸ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਨਮਾਨਿਤ ਹੁੰਦੇ ਹੋਏ ਕਿਸਾਨ ਆਗੂਆਂ ਨੂੰ ਵੀ ਦੇਖ ਰਹੇ ਹੋ। ਹੋਰ ਵੀ ਸ਼ਹਿਰ ਦੀਆਂ ਪਤਵੰਤੇ ਸੱਜਣਾਂ ਨੂੰ ਤੁਸੀਂ ਸਨਮਾਨਿਤ ਹੁੰਦਿਆਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਬੈਂਕ ਦੇ ਆਫੀਸਰ ਸਾਹਿਬਾਨਾਂ ਵੱਲੋਂ, ਬੈਂਕ ਮੁਲਾਜ਼ਮਾਂ ਵੱਲੋਂ ਬਾਬਾ ਵਨਦੀਪ ਸਿੰਘ ਜੀ ਵਰੈਟੀ ਉਹਨਾਂ ਦਾ ਸਨਮਾਨ, ਹੋਰ ਵੀ ਇੱਥੇ ਜਿਹੜੇ ਕਿਸਾਨ ਆਗੂ ਉਹਨਾਂ ਦਾ ਸਨਮਾਨ, ਗੋਪਾਲ ਸ਼ਰਮਾ ਜੀ ਦਾ ਸਨਮਾਨ, ਜੋਗਿੰਦਰ ਸਿੰਘ ਪੰਜਰਸ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਉਹਨਾਂ ਦਾ ਸਨਮਾਨ, ਗੋਪਾਲ ਸ਼ਰਮਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ MC ਵੀ ਨੇ ਸਮਾਣੇ ਤੋਂ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ। ਸੋ ਸ਼ਹਿਰ ਦੀਆਂ ਵੱਖ-ਵੱਖ ਹਸਤੀਆਂ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਰਹੀਆਂ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਇੱਥੇ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਸਟੇਟ ਬੈਂਕ ਆਫ ਇੰਡੀਆ ਵੱਲੋਂ ਟਰੈਕਟਰ, ਟਿਊਬਵੈੱਲ, ਖੇਤੀਬਾੜੀ ਮਸ਼ੀਨਾਂ ਲਈ loan, dairy farming, poultry farm, ਮੱਛੀ ਪਾਲਣ ਲਈ ਵਿਸ਼ੇਸ਼ ਯੋਜਨਾਵਾਂ ਕੀਤੀਆਂ ਗਈਆਂ ਹਨ। ਖੇਤੀਬਾੜੀ ਗੋਦਾਮ, ਠੰਡੇ ਸਟੋਰ ਤੇ ਸਿੰਚਾਈ ਪ੍ਰੋਜੈਕਟ ਲਈ ਵੀ ਲੋਨ ਘੱਟ ਵਿਆਜ ਦੀ ਦਰਾਂ ਤੇ ਆਸਾਨ ਕਿਸ਼ਤਾਂ 'ਤੇ ਮਿਲਦੇ ਹਨ। ਸਾਡਾ ਉਦੇਸ਼ ਹਨ ਖੇਤੀਬਾੜੀ ਧੰਦੇ ਵਿੱਚ ਹੋਰ ਵੀ ਮਜ਼ਬੂਤ ਅਤੇ ਆਤਮ ਨਿਰਭਰ ਬਣਾਉਣਾ ਹੈ। ਅੰਤ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਧੰਨਵਾਦ ਕਰਦਾ ਹਾਂ। ਮੇਰੀ ਬੇਨਤੀ ਹੈ ਕਿ ਇਸ ਜਾਣਕਾਰੀ ਅੱਗੇ ਹੋਰ ਕਿਸਾਨ ਵੀਰਾਂ ਨਾਲ ਸਾਂਝੀ ਕੀਤੀ ਜਾਵੇ। ਵੱਧ ਤੋਂ ਵੱਧ ਹੋਰ ਕਿਸਾਨ ਵੀਰਾਂ ਨੂੰ ਜਾਣਕਾਰੀ ਸਾਂਝੀ ਕੀਤੀ ਜਾਵੇ, ਯੋਜਨਾ ਦਾ ਕਿਸਾਨ ਵੀਰ ਲਾਭ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਕਰੋੜਾਂ ਦੇ ਵਿੱਚ ਖਾਤੇ ਨੇ ਜਿਨ੍ਹਾਂ ਦਾ ਕੋਈ ਆਂਕਲਨ ਨਹੀਂ, ਕਰੋੜਾਂ ਦੇ ਵਿੱਚ। ਸੋ ਇਸ ਕਰਕੇ ਜੇ ਹਿੰਦੁਸਤਾਨ ਦੀ ਅਰਥ ਵਿਵਸਥਾ ਅੱਗੇ ਜਾ ਰਹੀ ਹੈ, ਤਾਂ ਉਹਦੇ ਵਿੱਚ ਮੈਂ ਸਮਝਦਾ ਵੀ ਸਭ ਤੋਂ ਵੱਧ ਯੋਗਦਾਨ ਕਿਸਾਨੀ ਨੂੰ ਅੱਗੇ ਕਰਨ ਦੇ ਵਿੱਚ, ਮੱਛੀ ਪਾਲਣ ਜਿਸ ਤਰ੍ਹਾਂ ਸਕੀਮਾਂ ਦੱਸੀਆਂ ਨੇ, ਵਪਾਰੀਆਂ ਨੂੰ ਅੱਗੇ ਲਿਜਾਣ ਦੇ ਵਿੱਚ, ਦੁਕਾਨਦਾਰਾਂ ਨੂੰ ਅੱਗੇ ਲਿਜਾਣ ਦੇ ਵਿੱਚ, ਕਿਸਾਨਾਂ ਨੂੰ ਅੱਗੇ ਲਿਜਾਣ ਦੇ ਵਿੱਚ ਜੇ ਕਿਸੇ ਦਾ ਯੋਗਦਾਨ ਹੈ ਤਾਂ ਸਭ ਤੋਂ ਵੱਧ ਭਾਰਤੀ ਸਟੇਟ ਬੈਂਕ ਦਾ ਹੈ। ਮੈਂ ਜ਼ਿਆਦਾ ਲੰਬਾ ਨਹੀਂ ਲਿਜਾਣਾ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਮੁੱਖ ਮਹਿਮਾਨ ਚੀਫ ਮੈਨੇਜਰ ਹੈੱਡ ਆਫਿਸ ਸ਼੍ਰੀ ਨਵੀਨ ਸ਼ਰਮਾ ਜੀ ਤੁਹਾਡੇ ਸਨਮੁਖ ਹੋਣਗੇ ਅਤੇ ਆਪਣੇ ਵਿਚਾਰ ਰੱਖਣਗੇ। ਚੀਫ ਮੈਨੇਜਰ ਸਾਹਿਬ ਨਵੀਨ ਸ਼ਰਮਾ ਜੀ।
ਸਰ, ਕਿਵੇਂ ਦਾ ਉਪਰਾਲਾ ਲੱਗਦਾ ਤੁਹਾਨੂੰ SBI bank ਦਾ?
ਚਾਹੇ ਇਹਨਾਂ ਦੇ ਹੋਮ ਲੋਨ ਨੇ, ਚਾਹੇ ਉਹ ਕ੍ਰਿਸ਼ੀ ਨਾਲ ਸੰਬੰਧਿਤ ਲੋਨ ਨੇ, ਚਾਹੇ ਕੋਈ ਕ੍ਰਿਸ਼ੀ ਦੇ ਜਿਹੜੇ ਸੰਦ ਨੇ ਉਹ ਖਰੀਦਣ ਨੂੰ ਲੋਕ, ਉਹ ਇਹਨਾਂ ਨੂੰ ਲੋਨ ਵੀ ਬੜੇ ਸਸਤੇ ਰੇਟ ਤੇ ਦਿੰਦੇ ਨੇ। ਇੱਥੋਂ ਕਿ ਤੱਕ ਕਿ ਇਹਨਾਂ ਨੂੰ ਸਬਸਿਡੀ ਦਿਵਾਉਣ ਦਾ ਵੀ ਇਹ ਕੰਮ ਬੈਂਕ ਹੀ ਕਰਦਾ। ਇਸ ਕਰਕੇ ਲੋਕ ਐਸਬੀਆਈ ਬੈਂਕ ਨਾਲ ਪ੍ਰਾਇਓਰਟੀ ਦਿੰਦੇ ਨੇ ਦੂਜੇ ਬੈਂਕਾਂ ਦੇ।
ਬਹੁਤ ਬਹੁਤ ਧੰਨਵਾਦ।